ਜਦੋਂ ਤੋਂ ਧੀ ਪੁੱਤ ਨੂੰ ਬੋਲਣਾ ਆ ਜਾਵੇ, ਜਵਾਬ ਦੇਣਾ ਸ਼ੁਰੂ ਕਰ ਦਿੰਦੇ। ਜਦੋਂ ਥੋੜ੍ਹਾ ਪਾਲ ਕੇ ਵੱਡਾ ਕਰ ਦਈਏ ਤੇ ਉਹੀ ਰਿਸ਼ਤੇ ਜਿਨ੍ਹਾਂ ਨੂੰ ਪਾਲ ਪੋਸ ਕੇ ਵੱਡਿਆਂ ਕਰਕੇ ਜਿਹੜਾ ਹੈ ਅਸੀਂ ਜੀਵਨ ਦਾ ਸੁੱਖ ਮਾਣਨ ਦੇ ਲਈ, ਜਿਹੜਾ ਹੈ ਜੀਵਨ ਦੇ ਵਿੱਚ ਸੁਖੀ ਹੋਣ ਦੇ ਲਈ ਆਪਣੀ ਜ਼ਿੰਦਗੀ ਦੇ ਕਈ ਤਰ੍ਹਾਂ ਦੇ ਔਕੜਾਂ ਨੂੰ ਹੰਢਾ ਕੇ, ਕਈ ਤਰ੍ਹਾਂ ਦੇ ਜਿਹੜਾ ਹੈ ਅਸੀਂ ਜੀਵਨ ਦੇ ਵਿੱਚ ਔਖੇ ਸੌਖੇ ਫੈਸਲੇ ਲੈ ਕੇ ਉਹਨਾਂ ਦੀ ਜਿਨ੍ਹਾਂ ਦੀ ਪਾਲਣਾ ਕਰਦੇ ਹਾਂ, ਉਹ ਬੱਚੇ ਜਦੋਂ ਵਿਆਹੇ ਜਾਂਦੇ ਨੇ, ਉਹਨਾਂ ਦਾ ਆਪਣਾ ਸੰਸਾਰ ਅੱਗੇ ਚੱਲ ਪੈਂਦਾ ਹੈ। ਇੱਥੇ ਸਾਥ ਛੁੱਟ ਜਾਂਦਾ ਹੈ। ਬੱਚਿਆਂ ਦੀਆਂ ਆਪਣੀਆਂ ਜਿਹੜਾ ਹੈ ਅੱਗੇ ਮਜਬੂਰੀਆਂ ਹੋ ਜਾਂਦੀਆਂ। ਮਾਂ ਬਾਪ ਜਿਨ੍ਹਾਂ ਨੇ ਪਾਲਿਆ ਸੀ ਕਿ ਸੁੱਖ ਮਾਣਾਂਗੇ, ਉਹਨਾਂ ਨੂੰ ਲੱਗਦਾ ਹੈ ਕਿ ਸਾਥ ਜਿਹੜਾ ਛੁੱਟ ਗਿਆ। ਇਹ ਤੇ ਰਿਸ਼ਤੇ ਨਾਤਿਆਂ ਦੀ ਗੱਲ ਹੈ। ਜਦੋਂ ਸਰੀਰ ਦੀ ਗੱਲ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜੇ ਸਰੀਰ ਤੇ ਮਾਣ ਕਰਦਾ ਹੈ, ਜਿਸ ਬਾਡੀ ਤੇ, ਜਿਸ ਸਟਰਕਚਰ ਤੇ, ਜਿਸ ਸਰੀਰ ਦਾ, ਦੇਹੀ ਦਾ ਮਾਣ ਕਰਦਾ, ਉਹ ਦੇਹੀ ਜਿਹੜੀ ਹੈ ਨਾ, ਸਮੇਂ ਦੇ ਨਾਲ ਇਹਦੇ ਅੰਦਰ ਕਮਜ਼ੋਰੀ ਆਈ ਜਾਂਦੀ ਹੈ। ਅੱਖਾਂ ਸਾਥ ਛੱਡ ਜਾਂਦੀਆਂ, ਉਹਨਾਂ ਨੂੰ ਦਿਖਣੋਂ ਬੰਦ ਹੋ ਜਾਂਦਾ ਹੈ, ਜ਼ਬਾਨ ਥਥਲਾਉਣ ਲੱਗ ਪੈਂਦੀ ਹੈ, ਹੱਥ ਕੰਬਣ ਲੱਗ ਪੈਂਦੇ ਨੇ, ਸਿਰ ਡਗਮਗਾਉਣ ਲੱਗ ਪੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਵੇਖ, ਇਹਨਾਂ ਦੇ ਵਿੱਚੋਂ ਕੋਈ ਵੀ ਸਾਥ ਨਹੀਂ ਦੇ ਰਿਹਾ। ਜਿਨ ਲੋਇਨ ਜਗ ਮੋਹਿਆ, ਸੇ ਲੋਇਨ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੋਇ ਬਰਿਠ। ਬਾਬਾ ਫਰੀਦ ਜੀ ਕਹਿੰਦੇ, ਜਿਨ੍ਹਾਂ ਅੱਖਾਂ ਨੇ ਇਸ ਸੰਸਾਰ ਨੂੰ ਮੋਹਿਆ ਪਿਆ ਸੀ, ਜਿਹੜੀਆਂ ਕਦੇ ਇੱਕ ਕਾਲਖ ਦੀ ਕਿਤੇ ਰਤੀ ਅੱਖ ਦੇ ਵਿੱਚ ਰੜਕ ਪੈ ਜਾਣੀ ਤੇ ਉਹ ਨਾ ਸਹਾਰਨੀ, ਅੱਜ ਏਡੇ ਏਡੇ ਵੱਡੇ ਡੂੰਘ ਪਏ ਨੇ, ਜਿਵੇਂ ਪੰਛੀਆਂ ਦੇ ਆਲ੍ਹਣੇ ਬਣੇ ਪਏ ਨੇ। ਇਵੇਂ ਜਿਹੜਾ ਹੈ ਅੱਖਾਂ ਦੇ ਹਾਲਾਤ ਬਣੇ ਪਏ ਨੇ। ਹੱਥ ਪੈਰ ਜਿਨ੍ਹਾਂ ਦੇ ਨਾਲ ਬੜਾ ਮਾਣ ਕਰਦਾ ਸੀ, ਮੇਰੇ ਬਾਹਾਂ ਦੇ ਵਿੱਚ ਬੜਾ ਬਲ ਹੈ, ਲੱਤਾਂ ਦੇ ਵਿੱਚ ਬੜਾ ਜ਼ੋਰ ਹੈ। ਇਹਨੂੰ ਬਾਬਾ ਫਰੀਦ ਜੀ ਨੇ ਆਪਣੀ ਬਾਣੀ ਦੇ ਵਿੱਚ ਆਖਿਆ, ਫਰੀਦਾ, ਹਾਲਾਤ ਇਹੋ ਜਿਹੇ ਬਣ ਗਏ ਨੇ ਕਿ ਮੰਜੀ ਤੇ ਪਿਆ ਹੋਇਆ ਮਨੁੱਖ ਥੱਲੇ ਪਏ ਪਾਣੀ ਦੇ ਕਟੋਰੇ ਨੂੰ ਚੁੱਕ ਕੇ ਆਪਣੇ ਮੂੰਹ ਦੇ ਨਾਲ ਨਹੀਂ ਲਾ ਸਕਦਾ।
ਇੰਨੀ ਨਿੱਕੀ ਜੰਘੀ ਹੈ। ਥਲ ਡੂੰਗਰ ਭਇਓਮ, ਕਹਿੰਦੇ ਕੋਈ ਸਮਾਂ ਸੀ, ਇਹਨਾਂ ਲੱਤਾਂ ਦੇ ਨਾਲ, ਇਹਨਾਂ ਪੈਰਾਂ ਦੇ ਨਾਲ ਪਹਾੜੀਆਂ ਚੜ੍ਹ ਆਉਂਦਾ ਸੀ, ਬੜੀਆਂ ਬੜੀਆਂ ਡੂੰਘੀਆਂ ਖੱਡਾਂ ਦੇ ਵਿੱਚੋਂ ਹੋ ਆਇਆ। ਪਰ ਹਾਲਾਤ ਬਦਲੇ, ਸਮਾਂ ਬਦਲਿਆ। ਅੱਜ ਫਰੀਦਾ ਕੁੱਜੜਾ 100 ਕੋਹਾਂ ਥਿਓ। ਅੱਜ ਇਵੇਂ ਲੱਗਦਾ ਜਿਵੇਂ ਮੰਜੀ ਦੇ ਥੱਲੇ ਪਿਆ ਹੋਇਆ ਭਾਂਡਾ 100 ਕੋਹਾਂ ਤੇ ਜਾ ਪਿਆ ਹੋਵੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਨਾਤਿਆਂ ਦੀ, ਰਿਸ਼ਤਿਆਂ ਦੀ ਗੱਲ ਕੀਤੀ ਹੈ। ਸਾਰਿਆਂ ਤੋਂ ਨੇੜੇ ਢੁਕਣ ਵਾਲਾ ਰਿਸ਼ਤਾ ਜਿਹੜਾ ਹੈ, ਪਤੀ ਪਤਨੀ ਦਾ ਹੁੰਦਾ ਹੈ। ਇਹਦੇ ਵਿੱਚ ਸਮੇਂ ਦੀ ਜਦੋਂ ਚਾਲ ਚੱਲਦੀ ਹੈ ਤੇ ਸਰੀਰ ਨੂੰ, ਮਰੇ ਹੋਏ ਸਰੀਰ ਨੂੰ ਜਿਹੜਾ ਹੈ, ਬਹੁਤੀ ਦੇਰ ਪਰਿਵਾਰ ਰੱਖ ਨਹੀਂ ਸਕਦਾ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਸ ਸੰਸਾਰ ਨੂੰ ਚਲਾਇਮਾਨ ਦੱਸਿਆ ਹੈ। ਇੱਥੇ ਥਿਰਤਾ ਦੇ ਵਿੱਚ ਕੋਈ ਵੀ ਨਹੀਂ। ਜੇ ਕੋਈ ਤੁਹਾਡੇ ਨਾਲ ਜੁੜਿਆ ਹੈ ਨਾ, ਸਿਰਫ ਤੇ ਸਿਰਫ ਆਪਣੇ ਜਿਹੜਾ ਹੈ ਸੁੱਖ ਕਰਕੇ, ਆਪਣੇ ਲਾਲਚ ਕਰਕੇ, ਆਪਣੇ ਜਿਹੜਾ ਹੈ ਕਿਸੇ ਕੰਮ ਨੂੰ ਕੱਢਣ ਖਾਤਰ ਜੁੜਿਆ ਹੈ। ਮਤ ਭੁਲੇਖਾ ਖਾ ਜਾਈਏ ਕਿ ਇਸ ਸੰਸਾਰ ਦੇ ਵਿੱਚ ਕੁਝ ਵੀ ਤੁਹਾਨੂੰ ਜਿਹੜਾ ਹੈ ਫ੍ਰੀ ਦੇ ਵਿੱਚ ਮਿਲ ਜਾਏ, ਨਹੀਂ ਮਿਲ ਸਕਦਾ। ਮਾਂ ਬਾਪ, ਇਹ ਸੱਚਾਈ ਹੈ। ਸਤਿਗੁਰ ਦੀ ਬਾਣੀ ਆਖਦੀ ਹੈ ਕਿ ਮਾਂ ਬਾਪ ਵੀ ਬੱਚੇ ਜਿਹੜਾ ਹੈ, ਉਹਨਾਂ ਦੀ ਪਾਲਣਾ ਜਿਹੜੀ ਹੈ, ਇਹ ਮਨ ਦੇ ਵਿੱਚ ਆਸ ਰੱਖ ਕੇ ਪਾਲਦਾ ਹੈ ਕਿ ਵੱਡਾ ਹੋ ਕੇ ਘਰ ਦੇ ਵਿੱਚ ਧਨ ਲਿਆਏਗਾ, ਸੁੱਖ ਦੇ ਨਾਲ ਬੁਢੇਪਾ ਜਿਹੜਾ ਹੈ ਹੰਢਾ ਸਕਾਂਗੇ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਖਦੇ ਹਨ, ਕਹਿੰਦੇ ਕੋਈ ਵੀ ਐਸਾ ਨਹੀਂ ਜਿਹੜਾ ਤੁਹਾਡੇ ਦੁੱਖ ਦੇ ਵਿੱਚ ਤੁਹਾਡੇ ਨਾਲ ਬਹਿ ਜਾਵੇ। ਹਾਲ ਸਾਰੇ ਪੁੱਛ ਜਾਂਦੇ ਨੇ, ਕਈ ਵਾਰੀ ਗੈਰ ਜ਼ਿਆਦਾ ਆਣ ਕੇ ਲਾਗੇ ਢੁਕ ਜਾਂਦੇ, ਆਪਣਿਆਂ ਕੋਲ ਟਾਈਮ ਹੀ ਨਹੀਂ ਹੁੰਦਾ ਕਿ ਕਿਸੇ ਦਾ ਹਾਲ ਪੁੱਛ ਲਈਏ। ਜੇ ਕੋਈ ਪਰਮਾਤਮਾ ਨਾ ਕਰੇ ਸਰੀਰ ਦੇ ਅੰਦਰ ਠੇਚਰ ਬਣ ਜਾਵੇ, ਕਿਤੇ ਕੋਈ ਬਿਮਾਰੀ ਲੱਗ ਜਾਵੇ, ਕੋਈ ਸਰੀਰ ਨਾਲ ਭੱਜ ਦੌੜ ਹੋ ਜਾਵੇ, ਕੋਈ ਐਸਾ ਕੰਮ ਹੋ ਜਾਵੇ ਕਿ ਜਿਹਦੇ ਨਾਲ ਸਰੀਰ ਦੇ ਵਿੱਚ ਦੁੱਖ ਆ ਜਾਵੇ, ਪੁੱਛ ਸਾਰੇ ਜਾਂਦੇ, ਪਰ ਉਸ ਦੁੱਖ ਨੂੰ ਹੰਢਾਉਣ ਵਾਲਾ, ਉਸ ਦੁੱਖ ਦਾ ਅਹਿਸਾਸ ਜਿਹੜਾ ਹੈ ਨਾ, ਉਹ ਸਿਰਫ ਤੇ ਸਿਰਫ ਉਹੀ ਕਰ ਸਕਦਾ ਹੈ ਜਿਹਨੂੰ ਦੁੱਖ ਹੈ।
ਜਦੋਂ ਸੁੱਖ ਹੁੰਦਾ ਹੈ ਨਾ, ਸੁੱਖ ਦੀ ਇੱਕ ਖਾਸੀਅਤ ਇਹ ਹੈ ਕਿ ਸੁੱਖ ਜੇ ਤੁਹਾਡੇ ਕੋਲ ਹੈ ਨਾ, ਜਿੰਨੇ ਤੁਹਾਡੇ ਨਾਲ ਜੁੜੇ ਨੇ, ਉਹ ਤੁਹਾਡੇ ਸੁੱਖ ਨੂੰ ਵੀ ਵੰਡਾ ਲੈਣਗੇ, ਸੁੱਖ ਨੂੰ ਵੰਡਾਉਣਗੇ, ਉਹ ਸੁੱਖ ਨੂੰ ਮਾਣ ਲੈਣਗੇ। ਤੁਹਾਡੀਆਂ ਪੈਦਾ ਕੀਤੀਆਂ ਹੋਈਆਂ ਸਹੂਲਤਾਂ ਕੋਈ ਮਾਣ ਸਕਦਾ ਹੈ, ਤੁਹਾਡਾ ਬਣਾਇਆ ਹੋਇਆ ਘਰ ਕੋਈ ਵਰਤ ਸਕਦਾ ਹੈ, ਕੋਈ ਗੱਡੀ ਵਰਤ ਸਕਦਾ ਹੈ। ਜਿੰਨੇ ਤੁਸੀਂ ਸੁੱਖ ਦੇ ਸਾਧਨ ਪੈਦਾ ਕੀਤੇ ਨੇ, ਕੋਈ ਵਰਤ ਸਕਦਾ ਹੈ ਆਪਣੇ ਸੁੱਖ ਦੇ ਲਈ। ਪਰ ਦੁੱਖ ਦੇ ਵਿੱਚ ਮਹਾਰਾਜ ਆਖਦੇ ਹਨ, ਸਾਰੇ ਸਾਥ ਛੱਡ ਜਾਂਦੇ। ਸੁਖ ਮੈਂ ਆਨ ਬਹੁਤ ਮਿਲ ਬੈਠਤ। ਹਰ ਇੱਕ ਤਰੀਕੇ ਦੇ ਨਾਲ ਤੁਹਾਡੇ ਜੀਵਨ ਦਾ ਸੁੱਖ ਜਿਹੜਾ ਹੈ ਨਾ, ਉਹਨੂੰ ਮਾਣਨ ਦੇ ਲਈ, ਤੁਹਾਡੇ ਸੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ 100 ਜਾਣੇ ਆ ਜਾਣਗੇ, 1000 ਆ ਜਾਣਗੇ। ਪਰ ਮਹਾਰਾਜ ਆਖਦੇ ਹਨ, ਜਦੋਂ ਹੀ ਬਿਪਤਾ ਪਈ, ਜਿਹੜੇ ਸੁੱਖ ਦੇ ਕਾਰਨ ਨਾਲ ਜੁੜੇ ਸਨ, ਸਾਰੇ ਭੱਜ ਜਾਣਗੇ। ਜਦੋਂ ਸੁੱਖ ਹੁੰਦਾ ਹੈ ਨਾ, ਉਦੋਂ ਰਿਸ਼ਤੇਦਾਰੀਆਂ ਵੱਧ ਜਾਂਦੀਆਂ, ਨੇੜਤਾਈਆਂ ਵੱਧ ਜਾਂਦੀਆਂ, ਮਿੱਤਰ ਵੱਧ ਜਾਂਦੇ। ਇਹ ਸੁੱਖ ਦੀ ਕਰਾਮਾਤ ਹੈ। ਤੇ ਮਹਾਰਾਜ ਆਖਦੇ ਹਨ, ਚਾਰ ਚੁਫੇਰਾ ਜਿਹੜਾ ਹੈ ਨਾ, ਚੌਵੇਂ ਪਾਸੇ ਘੇਰਾ ਪਿਆ ਰਹਿੰਦਾ ਹੈ। ਇੰਨੇ ਮਿੱਤਰ, ਇੰਨੇ ਸੱਜਣ ਜਿਹੜੇ ਨੇ ਨਾਲ ਜੁੜ ਜਾਂਦੇ ਨੇ ਕਿ ਚਾਰ ਚੁਫੇਰੇ ਤੁਹਾਨੂੰ ਹਵਾ ਲੱਗਣੀ ਔਖੀ ਹੋ ਜਾਏਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ, ਰਹਿਤ ਚਹੁੰ ਦਿਸ ਘੇਰੈ, ਚਾਰੇ ਪਾਸੇ ਜੇ ਤੁਹਾਡੇ ਕੋਲ ਸੁੱਖ ਹੈ, ਆਉਣਗੇ, ਜਿਨ੍ਹਾਂ ਨਹੀਂ ਆਉਣਾ ਉਹ ਵੀ ਆਉਣਗੇ। ਤੇ ਮਹਾਰਾਜ ਆਖਦੇ ਹਨ, ਅਗਲੀ ਕਹਾਣੀ ਏਦਾਂ ਹੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਕੋਈ ਵੀ ਤੁਹਾਡੇ ਨੇੜੇ ਨਹੀਂ ਢੁਕੇਗਾ ਜਦੋਂ ਕੋਈ ਬਿਪਤਾ ਪੈ ਜਾਂਦੀ। ਫਿਰ ਆਪਣੇ ਉਸ ਸੁੱਖ ਦੇ ਅਹਿਸਾਸ ਨੂੰ ਮਨੁੱਖ ਮਹਿਸੂਸ ਕਰਕੇ ਦੱਸਦਾ ਹੈ ਕਿ ਜਿੰਨਾ ਚਿਰ ਸੁੱਖ ਸੀ, ਜਿੰਨਾ ਚਿਰ ਸੁੱਖ ਦੀਆਂ ਸਹੂਲਤਾਂ ਸਨ, ਓਨਾ ਚਿਰ ਹੀ ਨਾਲ ਖੜਦੇ। ਇਸ ਬੜਿਆਂ ਦਾ ਜੀਵਨ ਦਾ ਅਨੁਭਵ ਹੋਏਗਾ। ਕਈ ਰਿਸ਼ਤੇਦਾਰੀਆਂ, ਭੈਣ ਭਰਾ, ਓਨਾ ਚਿਰ ਹੀ ਮਿਲਦੇ ਜਿੰਨਾ ਚਿਰ ਸੁੱਖ ਹੋਵੇ। ਜਿੰਨਾ ਚਿਰ ਕਿਸੇ ਨੂੰ ਕੁਝ ਮਿਲਦਾ ਰਵੇ, ਓਨਾ ਚਿਰ ਹੀ ਰਿਸ਼ਤੇਦਾਰੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਇਸ ਪੂਰੀ ਕਹਾਣੀ ਨੂੰ ਆਪਣੇ ਮਨ ਦੇ ਅੰਦਰ ਵਸਾ ਕੇ ਰੱਖ ਲੈ ਕਿ ਜਿੰਨਾ ਚਿਰ ਸੁੱਖ ਹੈ, ਉਸ ਸੁੱਖ ਦੇ ਨਾਲ ਹੀ ਸਾਰੇ ਜੁੜੇ ਨੇ। ਭਾਵੇਂ ਇਹਦੇ ਵਿੱਚ ਬੜਾ ਨੇੜੇ ਢੁਕਣ ਵਾਲਾ ਰਿਸ਼ਤਾ ਮਹਾਰਾਜ ਨੇ ਅੰਕਿਤ ਕੀਤਾ ਹੈ, ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਜਿਹਦੇ ਨਾਲ ਬੜਾ ਸਨੇਹ ਹੁੰਦਾ ਹੈ, ਪਿਆਰ ਹੁੰਦਾ ਹੈ। ਸਦਾ ਰਹਿਤ ਸੰਗ ਲਾਗੀ, ਜਿਹੜੀ ਸਦਾ ਨਾਲ ਨਾਲ ਵਿਚਰਦੀ ਹੈ ਜੀਵਨ ਦੇ ਅੰਦਰ, ਸਮਾਜਿਕ ਉਦਾਹਰਨ ਹੈ। ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪੰਜ ਭੌਤਿਕ ਸਰੀਰਾਂ ਦੇ ਵਿੱਚੋਂ ਜਦੋਂ ਭੌਰੇ ਉਡਾਰੀਆਂ ਮਾਰ ਜਾਂਦੇ, ਫਿਰ ਬਹੁਤਾ ਚਿਰ ਕੋਈ ਨਹੀਂ ਲਾਗੇ ਲੱਗਦਾ। ਮਹਾਰਾਜ ਆਖਦੇ ਹਨ, ਇਹ ਕੋਈ ਨਵੀਂ ਨਵੇਕਲੀ ਗੱਲ ਨਹੀਂ, ਇਹ ਬਿਧ ਕੋ ਵਿਹਾਰ ਬਣਿਓ ਹੈ। ਕਹਿੰਦੇ ਇਹ ਸਾਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਰਚਾਈ ਹੋਈ ਲੀਲਾ ਜਿਹੜੀ ਹੈ ਨਾ, ਐਵੇਂ ਬਣੀ। ਜਿਹਦੇ ਜਿਹਦੇ ਨਾਲ ਤੁਸੀਂ ਨੇਹ ਲਾਇਆ ਵੇਖੋ, ਜਿਹਦੇ ਜਿਹਦੇ ਨਾਲ ਤੁਹਾਡਾ ਸਨੇਹ ਬਣਿਆ, ਜਿਹਦੇ ਜਿਹਦੇ ਨਾਲ ਤੁਹਾਡੇ ਜਿਹੜਾ ਹੈ ਰਿਸ਼ਤੇ ਨਾਤੇ ਜੋੜ ਮੇਲ ਸੰਬੰਧ ਬਣੇ ਨੇ, ਉਹ ਜਦੋਂ ਦੂਰ ਜਾਂਦੇ ਵੇਖੋ ਕਿੰਨਾ ਦੁੱਖ ਦੇ ਜਾਂਦੇ। ਮਨੁੱਖ ਦੁੱਖ ਮਹਿਸੂਸ ਕਰਦਾ ਹੈ। ਕੋਈ ਜੀਵਨ ਦੇ ਅੰਦਰ ਤੁਸੀਂ ਵੇਖਿਓ, ਜਿਹੜੀ ਕੋਈ ਤੁਸੀਂ ਸਾਧਨ ਲਿਆ ਹੋਵੇਗਾ, ਕੋਈ ਐਸੀ ਵਸਤੂ ਜਿਹਦੇ ਪਿੱਛੇ ਤੁਹਾਡੀ ਮਿਹਨਤ ਜੁੜੀ ਹੋਵੇ, ਤੁਹਾਡਾ ਮੋਹ ਉਹਦੇ ਨਾਲ ਪੈ ਜਾਂਦਾ, ਤੇ ਜਦੋਂ ਉਹ ਖੁੱਸ ਜਾਂਦੀ ਹੈ ਫਿਰ ਮਨੁੱਖ ਦੁੱਖ ਹੀ ਮਹਿਸੂਸ ਕਰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜੇ ਦੁੱਖ ਹੀ ਮਿਲਣਾ ਹੈ ਤੇ ਫਿਰ ਐਸੀਆਂ ਵਸਤੂਆਂ, ਐਸੇ ਧਨ, ਐਸੇ ਸਾਧਨ ਬੇਲੋੜੇ ਬੇਸਮਝੀ ਦੇ ਵਿੱਚ ਇਕੱਠੇ ਕਰੀ ਜਾ ਰਹੇ, ਜਿੰਨਾ ਦੁੱਖ ਹੀ ਦੇਣਾ ਹੈ। ਜਿਹੜੀ ਵਸਤੂ, ਜਿਹੜਾ ਧਨ, ਜਿਹੜੇ ਸਾਧਨ, ਜਿਹਦੀ ਅਖੀਰ ਤੇ ਜਿਹੜਾ ਹੈ ਇਹ ਰਿਜ਼ਲਟ ਨਿਕਲਦਾ ਕਿ ਇਹਨੇ ਦੁੱਖ ਹੀ ਦੇਣਾ ਹੈ, ਐਸੇ ਰਿਸ਼ਤੇ, ਐਸੇ ਨਾਤੇ, ਐਸੇ ਸਾਧਨ ਕਿਉਂ ਜਟਾਉਣੇ, ਕਿਉਂ ਇਕੱਠੇ ਕਰਨ ਦੇ ਵਿੱਚ ਆਪਣੀ ਜ਼ਿੰਦਗੀ ਦਾ ਜਿਹੜਾ ਹੈ ਸਰਮਾਇਆ ਖਤਮ ਕਰੀ ਜਾ ਰਹੇ। ਮਹਾਰਾਜ ਆਖਦੇ ਹਨ, ਇਸ ਗੱਲ ਨੂੰ ਪੱਲੇ ਬੰਨ੍ਹ ਲੈ ਕਿ ਜੇ ਸੁੱਖ ਹੈ ਨਾ, ਫਿਰ ਸਾਰੇ ਨਾਲ ਹੋਣਗੇ। ਜਿੰਨਾ ਚਿਰ ਸਰੀਰ ਤੰਦਰੁਸਤ ਹੈ, ਓਨਾ ਚਿਰ, ਜਿੰਨਾ ਚਿਰ ਇਸ ਸਰੀਰ ਦੀ ਸ਼ਕਤੀ ਕੰਮ ਕਰਦੀ ਹੈ, ਹੱਥ ਪੈਰ ਚੱਲਦੇ ਨੇ, ਓਨਾ ਚਿਰ ਤੁਹਾਨੂੰ ਕਿਸੇ ਦੀ ਮਦਦ ਲੈਣ ਦੀ ਲੋੜ ਨਹੀਂ।
ਓਨਾ ਚਿਰ ਤੁਸੀਂ ਖੁਦ ਦੇ ਮਾਲਕ ਜੇ। ਅਧੀਨਗੀ ਮਨੁੱਖ ਉਦੋਂ ਕਬੂਲ ਕਰਦਾ ਹੈ, ਮੁਹਤਾਜ ਕਿਸੇ ਦਾ ਉਦੋਂ ਹੁੰਦਾ ਜਦੋਂ ਆਪਣੇ ਹੱਥਾਂ ਪੈਰਾਂ ਦੇ ਵਿੱਚ ਬਲ ਨਾ ਰਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਇਸ ਸ਼ਕਤੀ ਨੂੰ ਬਰਕਰਾਰ ਰੱਖਣ ਦੇ ਲਈ ਇਸ ਗੱਲ ਨੂੰ ਪੱਲੇ ਬੰਨ੍ਹ ਲੈ। ਮਨ ਦੇ ਵਿੱਚ ਜੇ ਸਦਾ ਸੁੱਖ ਚਾਹੁੰਦਾ ਹੈ ਨਾ, ਪ੍ਰੀਤਮ ਮੇਰੇ ਪਿਆਰੇ ਮਿੱਤਰ, ਜਾਣ ਲਿਓ ਮਨ ਮਾਹਿ, ਮਨ ਦੇ ਵਿੱਚ ਇਹ ਸੰਕਲਪ ਕਰਦਾ ਹੈ ਕਿ ਸਾਰੇ ਆਪਣੇ ਸੁੱਖ ਦੇ ਨਾਲ ਹੀ ਜੁੜੇ, ਸਾਰੇ ਜਿਹੜੇ ਨੇ ਆਪਣੇ ਸੁੱਖਾਂ ਦੇ ਸਾਧਨਾ ਕਰਕੇ ਹੀ ਬਿਪਤਾ ਦੇ ਵਿੱਚ ਜੁੜੇ ਪਏ, ਦੁੱਖ ਦਾ ਕਾਰਨ, ਦੁੱਖਾਂ ਨੂੰ ਭੋਗ ਰਹੇ ਨੇ। ਜਦੋਂ ਦੁੱਖਾਂ ਦੀ ਗੱਲ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਪੁੱਛਦੀ ਕਿ ਦੁੱਖ ਹੈ ਕੀ, ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਦੁੱਖਾਂ ਦਾ ਅਸਲੀਅਤ ਦੇ ਰੂਪ ਵਿੱਚ ਹੈ ਜਿਹੜਾ ਹੈ ਨਾ ਅਸਲੀ ਰੂਪ, ਉਹ ਸੁੱਖ ਹੈ। ਦੁੱਖ ਆਉਣ ਦਾ ਕਾਰਨ ਸੁੱਖ ਦੀ ਲੋਚਾ ਹੈ ਕਿ ਮੈਨੂੰ ਸੁੱਖ ਮਿਲ ਜਾਵੇ। ਮਨੁੱਖ ਕਿਸ ਤਰ੍ਹਾਂ ਦੇ ਕਰਮ ਜਿਹੜਾ ਹੈ ਚੁਣਦਾ ਹੈ। ਕਈ ਵਾਰੀ ਐਸੇ ਐਸੇ ਸਾਧਨ ਜੋੜਨੇ ਸ਼ੁਰੂ ਕਰਦਾ ਹੈ, ਆਪਣੇ ਬਿਜ਼ਨਸ ਨੂੰ ਵਧਾਉਣਾ, ਉਹ ਰਿਸਕ ਲੈਂਦਾ ਹੈ ਕਿ ਹੋਰ ਕਰਜ਼ਾ ਚੁੱਕ ਕੇ ਹੋਰ ਜਿਹੜਾ ਵੱਧ ਜਾਵੇਗਾ ਤੇ ਸ਼ਾਇਦ ਸੁਖੀ ਹੋ ਜਾਵਾਂਗਾ। ਧੀਆਂ ਪੁੱਤਾਂ ਦੇ ਸੁੱਖ ਦੇ ਲਈ ਔਲਾਦ ਨੂੰ ਪੈਦਾ ਕਰਦਾ ਹੈ ਕਿ ਆਉਣ ਵਾਲਾ ਸਮਾਂ ਮੇਰਾ ਸੁੱਖ ਦੇ ਵਿੱਚ ਗੁਜ਼ਰੇਗਾ। ਪਰ ਵੇਖੋ, ਕਈ ਵਾਰੀ ਚੁੱਕਿਆ ਹੋਇਆ ਕਰਜ਼ਾ ਜਿਹੜਾ ਹੈ ਨਾ, ਉਹ ਹੋਰ ਥੱਲੇ ਲਾ ਜਾਂਦਾ ਹੈ। ਕਾਰੋਬਾਰ ਚੱਲਦੇ ਨੇ, ਜਿਨ੍ਹਾਂ ਧੀਆਂ ਪੁੱਤਰਾਂ ਦੇ ਕਰਕੇ ਸੁੱਖ ਦੀ ਗੱਲ ਕਰਦਾ ਹੈ ਨਾ ਕਿ ਸ਼ਾਇਦ ਸੁੱਖ ਮਿਲੇਗਾ, ਕਈ ਵਾਰੀ ਉਹ ਕਹਿਣੇ ਦੇ ਵਿੱਚ ਹੀ ਨਹੀਂ ਹੁੰਦੇ, ਉਲਟਾ ਮਾਂ-ਬਾਪ ਨੂੰ ਦੁਖੀ ਕਰਦੇ ਰਹਿੰਦੇ। ਮਹਾਰਾਜ ਆਖਦੇ ਹਨ, ਇਸ ਗੱਲ ਨੂੰ ਪੱਲੇ ਬੰਨ੍ਹ, ਜਿਹੜਾ ਵੀ ਕੋਈ ਤੇਰੇ ਨਾਲ ਜੁੜੇਗਾ ਨਾ, ਜਦ ਤੂੰ ਕਿਸੇ ਦੇ ਨਾਲ ਜੁੜਿਆ ਤੇ ਉਹ ਸੁੱਖ ਦੇ ਕਾਰਨ ਹੀ ਕਿ ਸੁੱਖ ਦੀ ਪ੍ਰਾਪਤੀ ਹੋ ਜਾਵੇ। ਮਹਾਰਾਜ ਨੇ ਬਾਣੀ ਦੇ ਅੰਦਰ ਫਰਮਾਨ ਕੀਤਾ, ਇਸ ਸੁੱਖ ਨੂੰ ਭਾਲਣ ਦੇ ਲਈ ਨਾ ਜਿਹੜੇ ਦੇਵੀ ਦੇਵਤੇ ਸਨ, ਉਹਨਾਂ ਨੇ ਦੁਨੀਆ ਦੀ ਹਰ ਇੱਕ ਕੋਨੇ ਨੂੰ ਛਾਣ ਮਾਰਿਆ, ਹਰ ਤਰੀਕੇ ਦੇ ਯੋਗ, ਤਪ, ਆਸਨ, ਪਤਾ ਨਹੀਂ ਕੀ ਕੁਝ ਕਰਦੇ ਰਹੇ ਹੋ। ਕਿੰਨੀਆਂ ਕਿੰਨੀਆਂ ਜਿਹੜਾ ਹੈ ਅੱਗਾਂ ਬਾਲ ਕੇ ਸੇਕ ਦੇ ਨਾਲ ਆਪਣੇ ਸਰੀਰ ਨੂੰ ਤਪਾਉਣਾ, ਪਾਣੀ ਦੇ ਵਿੱਚ ਠੰਡ ਦੇ ਵਿੱਚ ਖੜ੍ਹ ਜਾਣਾ, ਬਰਫੀਲੇ ਇਲਾਕਿਆਂ ਦੇ ਵਿੱਚ ਜਾ ਕੇ ਬਿਨਾਂ ਕੱਪੜਿਆਂ ਤੋਂ ਆਪਣੇ ਆਪ ਦੇ ਸਰੀਰ ਨੂੰ ਕਸ਼ਟ ਦੇਣੇ ਸ਼ੁਰੂ ਕਰ ਦਿੱਤੇ।
ਬੜੇ ਬੜੇ ਰਿਸ਼ੀ ਮੁਨੀ ਤਪ ਕਰਦੇ ਰਹੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਇਸ ਅੰਮ੍ਰਿਤ ਦਾ, ਇਸ ਸਮੱਸਿਆ ਦਾ ਹੱਲ ਕੱਢਿਆ ਕਿ ਗੁਰੂ ਤੋਂ ਬਗੈਰ, ਸੱਚੇ ਗੁਰੂ ਤੋਂ ਬਗੈਰ ਇਸ ਅੰਮ੍ਰਿਤ ਨੂੰ ਪਾਇਆ ਨਹੀਂ ਜਾ ਸਕਦਾ। ਅੰਮ੍ਰਿਤ ਦਾ ਅਰਥ ਹੁੰਦਾ ਹੈ ਮ੍ਰਿਤ ਤੋਂ ਪਰੇ, ਮੌਤ ਤੋਂ ਪਰੇ। ਤੇ ਗੁਰੂ ਨੇ ਜਿਹੜੀ ਸਾਨੂੰ ਜ਼ਿੰਦਗੀ ਦਿੱਤੀ ਹੈ ਨਾ, ਉਸ ਜ਼ਿੰਦਗੀ ਦੇ ਵਿੱਚ ਇਹਨਾਂ ਤੋਂ ਮੁਕਤ ਹੋਣ ਦੇ ਲਈ ਸਤਿਗੁਰੂ ਗੁਰਦੇਵ ਪਾਤਸ਼ਾਹ ਨੇ ਆਖਿਆ ਹੈ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਮਨੁੱਖ ਦੇਵਤੇ ਸੋ ਅੰਮ੍ਰਿਤ ਗੁਰ ਤੇ ਪਾਇਆ। ਗੁਰੂ ਤੋਂ ਬਗੈਰ ਹੋਰ ਕਿਤੇ ਸੱਚੀ ਸਿੱਖਿਆ ਮਿਲਦੀ ਨਹੀਂ। ਇਹਨਾਂ ਤੋਂ ਛੁਟਕਾਰਾ, ਇਹਨਾਂ ਤੋਂ ਖਹਿੜਾ, ਜੀਵਨ ਦੇ ਝਮੇਲਿਆਂ ਤੋਂ ਖਹਿੜਾ ਛੁੱਟਣਾ ਜਿਹੜਾ ਹੈ ਨਾ, ਉਹ ਗੁਰੂ ਤੋਂ ਬਗੈਰ ਨਹੀਂ ਜੇ ਕਿਸੇ ਨੇ ਦੱਸਣਾ। ਕਈ ਘਰ ਛੱਡ ਕੇ, ਗ੍ਰਹਿਸਤੀ ਛੱਡ ਕੇ ਪਹਾੜਾਂ ਦੇ ਵਿੱਚ ਚਲੇ ਗਏ। ਕਈਆਂ ਨੇ ਆਪਣੇ ਸਰੀਰ ਨੂੰ ਧੂਣੀਆਂ ਲਾ ਕੇ ਤਪਾਉਣਾ ਸ਼ੁਰੂ ਕਰ ਦਿੱਤਾ। ਕਈਆਂ ਨੇ ਸਵਾਹ ਮਲ ਕੇ ਦੱਸਣ ਦਾ ਯਤਨ ਕੀਤਾ ਕਿ ਸਰੀਰ ਤੇ ਮਲੀ ਹੋਈ ਸਵਾਹ ਦੱਸਦੀ ਹੈ, ਚੇਤਾ ਕਰਾਉਂਦੀ ਹੈ ਕਿ ਮੌਤ ਦਾ ਚੇਤਾ ਬਣਿਆ ਰਹੇ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਸੌਖਾ ਤਰੀਕਾ ਦੱਸਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਨਾ ਕੰਨ ਪੜਾਉਣ ਦੀ ਲੋੜ ਹੈ।